ਮੇਰਾ ਨਾਂ ਜਤਿੰਦਰ ਕੌਰ ਹੈ ਜੀ। ਮੈਂ ਅੱਜ ਗੁਰਦਾਸਪੁਰ ਕਾਲਜ ਦੇ ਵਿੱਚ ਆਈ ਹਾਂ। ਜਿਹੜਾ ਸਵਾਗਤ ਹੋਇਆ ਹੈ, ਉਹ ਤੇ ਬਹੁਤ ਭਰਵਾਂ ਸਵਾਗਤ ਹੋਇਆ ਹੈ ਤੇ ਮੇਰਾ ਖਿਆਲ ਹੈ ਕਿ ਅੱਜ ਅੰਦਰ ਵੀ ਕੰਮ ਭਰਵਾਂ ਹੀ ਹੋਏਗਾ। ਅਜੇ ਅੰਦਰ ਵੇਖਿਆ ਨਹੀਂ, ਬਾਹਰ ਦਾ ਉਹ ਕਹਿੰਦੇ ਨਾ, ਘਰ ਦੇ ਭਾਗ ਡਿਉਢੀਓਂ ਦਿਸ ਪੈਂਦੇ ਨੇ। ਡਿਉਢੀ ਤੇ ਬਹੁਤ ਹੀ ਵਧੀਆ ਇਹਨਾਂ ਦੀ, ਤੇ ਅੰਦਰ ਦਾ ਵੀ ਜਾ ਕੇ ਲੱਗਦਾ ਕਿ ਬਹੁਤ ਅੱਛਾ ਹੋਏਗਾ। ਤੇ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੈਂ ਚਾਹੁੰਦੀ ਹਾਂ ਕਿ ਹੋਣੀਆਂ ਚਾਹੀਦੀਆਂ। ਐਤਕੀ ਸਾਲ ਬਹੁਤ ਥਾਵਾਂ ਤੇ ਇਹੋ ਜਿਹੇ ਪ੍ਰੋਗਰਾਮ ਨੂੰ ਕੀਤਾ ਜਾ ਰਿਹਾ ਹੈ ਤੇ ਇਹ ਚੰਗੀ ਗੱਲ ਹੈ ਕਿ ਅਸੀਂ ਆਪਣੇ ਵਿਰਸੇ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਦੇ ਹਾਂ। ਇਹ ਸਾਡੀ ਆਪਸੀ ਸੰਵਾਦ ਜਿਹੜਾ ਹੁੰਦਾ ਵਾ, ਗੱਲਬਾਤ ਹੁੰਦੀ ਹੈ ਜਾਂ ਪਿਛਲੀਆਂ ਚੀਜ਼ਾਂ ਹੁੰਦੀਆਂ ਨੇ, ਉਹ ਅੱਜ ਸਾਰੀਆਂ ਬਾਹਰ ਨਿਕਲ ਕੇ ਆਉਂਦੀਆਂ ਨੇ ਤੇ ਬੱਚਿਆਂ ਨੂੰ ਪੂਰੀ ਤਰ੍ਹਾਂ ਪਤਾ ਲੱਗਦਾ ਹੈ ਕਿ ਅਸੀਂ ਕੀ ਸਾਂ, ਕੀ ਕਰ ਰਹੇ ਹਾਂ। ਜੇ ਅੱਜ ਇਹ ਮਨਾਉਣ ਲੱਗੇ ਹੈ ਤੇ ਹਰ ਸਾਲ ਇਹਨਾਂ ਨੂੰ ਮਨਾਉਣਾ ਚਾਹੀਦਾ ਹੈ। ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਪਰੋਸ ਕੇ ਦੇ ਰਹੇ ਹਾਂ, ਕੀ ਦੇਣਾ ਚਾਹੀਦਾ ਸਾਨੂੰ, ਇਹ ਸਾਡਾ ਫਰਜ਼ ਬਣਦਾ ਹੈ। ਜਿਹੜੇ ਅਸੀਂ ਵੱਡੇ ਹਾਂ, ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ, ਸਾਡੀ ਕਿਸੇ ਹੋਰ ਪਾਸੇ ਨਾ ਮੁੜ ਜਾਵੇ, ਉਹਨਾਂ ਨੂੰ ਦੱਸੀਏ ਕਿ ਅਸੀਂ ਕੀ ਹੈਗੇ ਹਾਂ, ਸਾਡੀ ਸੱਭਿਅਤਾ ਕੀ ਹੈਗੀ ਹੈ, ਸਾਨੂੰ ਕੀ ਕਰਨਾ। ਚਲੇ ਗਏ ਨੇ ਤੇ ਉਹ ਉਹਦੇ ਵਿੱਚ ਹੀ ਗਲਤਾਨ ਹੋ ਗਏ ਨੇ, ਪਰ ਜਦੋਂ ਉਹ ਕਦੀ ਇੱਥੇ ਆਉਣ ਤੇ ਉਹਨਾਂ ਨੂੰ ਵੀ ਅਸੀਂ ਇਹ ਚੀਜ਼ਾਂ ਦਿਖਾਈਏ ਤਾਂ ਕਿ ਉਹਨਾਂ ਨੂੰ ਆਪਣੀ ਸੱਭਿਅਤਾ ਦਾ ਪੂਰਾ ਗਿਆਨ ਹੋਣਾ ਚਾਹੀਦਾ ਹੈ। Thank you ਜੀ।